ਫਿਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ ਹੁੰਦੀ ਆ ਤੇ ਜਿਹੜੇ ਉਹ ਮੁਗਲ ਮੁਗਲ ਸਿਪਾਹੀ ਸੀ, ਕਾਜ਼ੀ ਸੀ, ਜਿਨ੍ਹਾਂ ਨੇ ਉਹ ਫਤਵਾ ਸੁਣਾਇਆ ਸੀ, ਉਹਨਾਂ ਨੇ ਐਲਾਨ ਕਰਤਾ ਸੀ, ਢੰਡੋਰਾ ਪਿੱਟਤਾ ਸੀ ਦਿੱਲੀ ਦੇ ਵਿੱਚ ਵੀ ਆਹ ਪਿਆ ਤੁਹਾਡੇ ਗੁਰੂ ਦਾ ਸੀਸ ਤੇ ਧੜ ਹੈ, ਕਿਸੇ ਦੀ ਹਿੰਮਤ ਤੇ ਲੈ ਜਾਓ। ਪਰ ਜਿੰਨੀ ਉੱਥੇ ਭੀੜ ਸੀ, ਸਾਰੇ ਆਪਣੇ ਆਪ ਨੂੰ ਰਾਮ ਭਗਤ ਕਹਿ ਕੇ ਉੱਥੋਂ ਖਿਸਕਣ ਲੱਗ ਗਏ, ਕਿਉਂਕਿ ਕਿਸੇ ਦੀ ਵੀ ਹਿੰਮਤ ਨਹੀਂ ਹੁੰਦੀ ਸੀ ਅੱਗੇ ਜਾਣ। ਤੇ ਫਿਰ ਭਾਈ ਜੈਤਾ ਜੀ ਤੇ ਅਬਦੁੱਲਾ ਖਾਨ, ਭਾਈ ਸਦਾਨੰਦ ਜੀ, ਭਾਈ ਆਗਿਆ ਰਾਮ ਜੀ ਤੇ ਬੀਬੀ ਜੇਬਨਿਸਾ ਇਹ ਵਿਉਂਤਬੰਦੀ ਕਰਦੇ ਆ ਵੀ ਆਪਾਂ ਸੀਸ ਤੇ ਧੜ ਦੀ ਬੇਅਦਬੀ ਨਹੀਂ ਹੋਣ ਦੇਣੀ। ਤੇ ਪਰ ਉੱਥੋਂ ਸੀਸ ਚੱਕਣਾ, ਸੀਸ ਤੇ ਧੜ ਚੱਕਣਾ ਵੀ ਬੜਾ ਮੁਸ਼ਕਲ ਕੰਮ ਸੀ, ਕਿੰਨਾ ਕੈੜਾ ਪਹਿਰਾ ਸੀ, ਮੁਗਲਾਂ ਦੀ ਸਰਕਾਰ ਸੀ। ਹੁਣ ਤੇ ਵੇਖੋ ਕਾਗਜ਼ੀ ਕਾਰਵਾਈ ਹੁੰਦੀ ਆ ਪਹਿਲਾਂ, ਉਦੋਂ ਤੇ ਨਾਲ ਦੀ ਨਾਲ ਹੀ ਕੰਮ ਕਰ ਦਿੰਦੇ ਸੀ। ਤੇ ਫਿਰ ਵਿਉਂਤਬੰਦੀ ਕੀਤੀ ਜਾਂਦੀ ਹੈ ਵੀ ਸੀਸ ਤੇ ਧੜ ਨੂੰ ਕਿਸ ਤਰ੍ਹਾਂ ਲਿਜਾਇਆ ਜਾਵੇ। ਫਿਰ ਅਬਦੁੱਲਾ ਖਾਨ ਤੇ ਬੀਬੀ ਜੇਬਨਿਸਾ ਕਹਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਵਿਉਂਤ ਕੋਈ ਬਣਾਓ ਵੀ ਸੀਸ ਤੇ ਧੜ ਵੀ ਚੱਕਿਆ ਜਾਵੇ ਤੇ ਕਿਸੇ ਨੂੰ ਪਤਾ ਵੀ ਨਾ ਲੱਗੇ। ਫਿਰ ਵਿਉਂਤ ਹੁੰਦੀ ਆ ਕਿ ਸੀਸ ਚੱਕਣ ਚੱਕ- ਸੀਸ ਤੇ ਧੜ ਚੱਕਣ ਲਈ ਉਸ ਦੀ ਜਗ੍ਹਾ ਸੀਸ ਤੇ ਧੜ ਨੂੰ ਹੀ ਰੱਖਣਾ ਪਵੇਗਾ। ਫਿਰ ਉਹ ਸੀਸ ਤੇ ਧੜ ਨੂੰ ਰੱਖਣ ਲਈ ਫਿਰ ਅੱਗੇ ਸਵਾਲ ਹੁੰਦਾ ਸੀਗਾ ਵੀ ਹੁਣ ਸੀਸ ਤੇ ਧੜ ਕਿਸ ਦਾ ਰੱਖਿਆ ਜਾਵੇ। ਫਿਰ ਭਾਈ ਜੈਤਾ ਜੀ ਕਹਿੰਦੇ ਵੀ ਸਾਡਾ ਸੀਸ ਤੇ ਧੜ ਰੱਖੋ, ਤੇ ਭਾਈ ਆਗਿਆ ਰਾਮ ਜੀ ਕਹਿੰਦੇ ਵੀ ਸਾਡਾ ਸੀਸ ਤੇ ਧੜ ਰੱਖੋ, ਭਾਈ ਸਦਾਨੰਦ ਜੀ ਕਹਿੰਦੇ ਵੀ ਸਾਡਾ ਸੀਸ ਤੇ ਧੜ ਰੱਖੋ। ਭਾਈ ਸਦਾਨੰਦ ਜੀ ਭਾਈ ਜੈਤੇ ਨੂੰ ਸਮਝਾਉਂਦੇ ਆ ਵੀ ਨਾ ਤਾਂ ਤੁਹਾਡੀ ਉਮਰ ਉਮਰ ਮੇਲ ਖਾਂਦੀ ਆ ਤੇ ਤੁਸੀਂ ਤੇ ਅਜੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਤੇ ਮੈਂ ਸਾਰੀ ਉਮਰ ਭੋਗ ਲਈ ਆ, ਤੇ ਸਾਡਾ ਸੀਸ ਤੇ ਧੜ ਰੱਖੋ। ਫਿਰ ਜਦੋਂ ਇਸ ਤਰ੍ਹਾਂ ਗੱਲਬਾਤ ਹੁੰਦੀ ਹੈ ਤੇ ਭਾਈ ਸਦਾਨੰਦ ਜੀ ਆਪਣੀ ਕਿਰਪਾਨ ਦੇ ਨਾਲ ਆਪ ਹੀ ਗੱਲ ਨੂੰ ਟੱਕ ਲਾ ਲੈਂਦੇ ਆ। ਤੇ ਫਿਰ ਭਾਈ ਆਗਿਆ ਰਾਮ ਜੀ ਉੱਥੇ ਕਹਿੰਦੇ ਆ, ਭਾਈ ਜੈਤੇ ਆਪਣੇ ਪਿਤਾ ਨੂੰ ਮੁਕਤੀ ਦੇ। ਤੇ ਉੱਥੇ ਫਿਰ ਵੇਖੋ ਵੀ ਆਪਣੇ ਪਿਤਾ ਦਾ ਸੀਸ ਕੱਟ ਕੇ ਉਸ ਜਗ੍ਹਾ ਤੇ ਸੀਸ ਤੇ ਧੜ ਨਾਲ ਅਦਲ ਬਦਲ ਕਰਕੇ ਭਾਈ ਜੈਤਾ ਜੀ ਤੇ ਭਾਈ ਆਗਿਆ ਰਾਮ ਤਾਇਆ ਜੀ ਇਹ ਉੱਥੇ ਦਿੱਲੀ ਵਿਦਿਆਲਾ ਉੱਥੇ ਉਹਨਾਂ ਦਾ ਘਰ ਹੁੰਦਾ, ਉੱਥੇ ਲੈ ਕੇ ਜਾਂਦੇ ਆ ਤੇ ਉੱਥੇ ਧੜ ਦਾ ਸੰਸਕਾਰ ਕਰ ਦਿੰਦੇ ਆ। ਤੇ ਬਾਅਦ ਦੇ ਵਿੱਚ ਜਿਹੜੀਆਂ ਗੁਰੂ ਸਾਹਿਬ ਦੀਆਂ ਅਸਥੀਆਂ ਹੁੰਦੀਆਂ ਉਹਨਾਂ ਨੂੰ ਇੱਕ ਗਾਗਰ ਵਿੱਚ ਪਾ ਕੇ ਤੇ ਉੱਥੇ ਦੱਬ ਦਿੰਦੇ, ਉੱਪਰ ਥੜਾ ਬਣਾਇਆ ਹੁੰਦਾ ਸੀ ਭਾਈ ਆਗਿਆ ਰਾਮ ਜੀ ਦਾ ਤੇ ਉੱਪਰ ਜੋਤ ਲਾਇਆ ਕਰਦੇ ਸੀ। ਤੇ ਉੱਥੋਂ ਭਾਈ ਜੈਤਾ ਜੀ ਹੁਣ ਸੀਸ ਲੈ ਕੇ ਆਉਣਾ ਸੀ ਉਹਨਾਂ ਨੇ। ਉਹ ਫਿਰ ਬੜੀਆਂ ਮੁਸ਼ਕਲਾਂ ਦੇ ਨਾਲ ਮੁਗਲਾਂ ਤੋਂ ਛਿਪਦੇ ਛੁਪਾਉਂਦੇ ਪੰਜ ਪੜਾਅ ਕਰਦੇ ਆ। ਇਹ ਵੀ ਇਤਿਹਾਸ ਬਹੁਤ ਲੰਮਾ ਚੌੜਾ ਹੈਗਾ। ਪੰਜ ਪੜਾਅ ਕਰਕੇ ਨਦੀਆਂ ਨਾਲਿਆਂ ਨੂੰ ਜੰਗਲਾਂ ਵਿੱਚ ਦੀ ਹੁੰਦੇ ਹੋਏ ਬੜੀਆਂ ਮੁਸ਼ਕਲਾਂ ਦੇ ਨਾਲ ਇੱਥੇ ਅਨੰਦਪੁਰ ਸਾਹਿਬ ਆਉਂਦੇ ਆ। ਵੇਖੋ, ਇਹ ਆਪਾਂ ਸੁਣਿਆਗਾ ਵੀ ਇੰਨਾ ਕਹਿੰਦੇ ਵੀ ਦਿੱਲੀਓਂ ਭਾਈ ਜੈਤਾ ਜੀ ਸੀਸ ਲੈ ਕੇ ਆਏ। ਬੜਾ ਕਿੰਨਾ ਸੌਖਾ ਆ ਕਹਿਣਾਗਾ ਵੀ ਭਾਈ ਜੈਤਾ ਜੀ ਦਿੱਲੀਓਂ ਸੀਸ ਲੈ ਕੇ ਆਏ। ਉਦੋਂ ਕਿਹੜਾ ਜਹਾਜ਼ ਹੁੰਦੇ ਸੀ ਵੀ ਸੀਸ ਅਨੰਦਪੁਰ ਸਾਹਿਬ ਲੈ ਆਏ। ਵੇਖੋ ਕਿੰਨਾ ਪੈਦਲ ਤਿੰਨ ਸੌ ਬਾਈ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਬਾਬਾ ਜੀ ਨੇ ਪੈਦਲ ਚੱਲ ਕੇ। ਤੇ ਜੇ ਹੁਣ ਅੱਜ ਗੱਡੀ ਗੁੱਡੀ ਤੇ ਵੀ ਆਉਣਾ ਹੋਵੇ, ਕਿੰਨਾ ਟਾਈਮ ਲੱਗ ਜਾਂਦਾ। ਇਸ ਤਰ੍ਹਾਂ ਉਹਨਾਂ ਨੇ ਬੜੀਆਂ ਮੁਸ਼ਕਲਾਂ ਦੇ ਨਾਲ ਅਨੰਦਪੁਰ ਸਾਹਿਬ ਪਹੁੰਚਦੇ ਆ, ਸੀਸ ਦਾ ਸਤਿਕਾਰ ਕੀਤਾ ਜਾਂਦਾ ਤੇ ਬਾਅਦ ਦੇ ਵਿੱਚ ਦਰਬਾਰ ਸਜਾਇਆ ਜਾਂਦਾ।